ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦੀ ਜਿਹੜੀ ਕਿ ਵੀਡੀਓ ਹੈ, ਇਹ ਬੜੀ ਹੀ ਸਪੈਸ਼ਲ ਵੀਡੀਓ ਹੈ, ਜਿਹੜਾ ਕਿ Guru Govind Singh ਜੀ ਨੇ 2024 ਦੇ ਵਿੱਚ ਜਿਹੜੀਆਂ ਕਿ ਭਵਿੱਖਬਾਣੀਆਂ ਸੱਚ ਹੋਣੀਆਂ ਨੇ ਅਤੇ ਜਿਹੜੀਆਂ ਕੁਝ ਹੋ ਚੁੱਕੀਆਂ ਨੇ ਪਹਿਲਾਂ, ਇਹਨਾਂ ਦਾ ਵੀ ਜ਼ਿਕਰ ਹੋਣਾ ਆਪਣੀ ਵੀਡੀਓ ਦੇ ਵਿੱਚ। ਤਾਂ ਤੁਹਾਡੇ ਸਾਹਮਣੇ ਅੱਜ ਮੈਂ ਜਿਹੜਾ ਕਿ ਤਿੰਨ ਪਾਰਟ ਇਸ ਵੀਡੀਓ ਦੇ ਹੋਣਗੇ, ਜਿਹੜਾ ਕਿ ਤੁਸੀਂ ਪੂਰੀ ਵੀਡੀਓ ਦੇਖ ਪਾਓਗੇ। ਮੈਂ ਕਹਿੰਦਾ ਵੀ ਹਰ ਇੱਕ ਇਨਸਾਨ ਨੂੰ ਦੇਖਣੀ ਚਾਹੀਦੀ ਆ ਕਿ ਜਿਹੜਾ ਧਰਤੀ ਦੇ ਉੱਤੇ ਅੱਜ ਤੋਂ ਬਾਅਦ ਹੋਣਾ ਤੇ ਜਿਹੜਾ ਹੋ ਚੁੱਕਿਆ, ਉਹ ਵੀ ਤੁਹਾਡੇ ਸਾਹਮਣੇ ਅੱਖਾਂ ਦੇ ਸਕਰੀਨ ਦੇ ਉੱਪਰ ਮੈਂ ਚਲਾਉਣਾ ਚਾਹੂੰਗਾ ਕਿ ਤੁਹਾਨੂੰ ਪੂਰੀ ਚੰਗੀ ਤਰ੍ਹਾਂ ਜਿਹੜਾ ਕਿ ਆਪਣੇ ਜੀਵਨ ਦੇ ਵਿੱਚ ਕੀ ਮਤਲਬ ਵਾਪਰਿਆ ਤੇ ਕੀ ਅੱਗੇ ਵਾਪਰਨਾ, ਉਹਦੇ ਬਾਰੇ ਤੁਹਾਨੂੰ ਵੀ ਜਿਹੜਾ ਕਿ ਚਾਨਣ ਹੋ ਜਾਵੇ ਕਿ ਗੁਰੂ ਸਾਹਿਬ ਦੀਆਂ ਜਿਹੜੀਆਂ ਕੁਝ ਭਵਿੱਖਬਾਣੀਆਂ ਨੇ, ਉਹ ਸੱਚ ਸਾਬਤ ਹੋਈਆਂ ਨੇ, ਪਰ ਬਾਕੀ ਜਿਹੜੀਆਂ ਹੋਣੀਆਂ ਨੇ, ਉਹ ਅੱਗੇ ਤੁਸੀਂ ਇਸ ਵੀਡੀਓ ਦੇ ਵਿੱਚ ਜਾਣ ਪਾਓਗੇ। 2024 ਨੂੰ ਲੈ ਕੇ ਜਿਹੜਾ ਕਿ ਇਹ ਸਾਰਾ ਮਾਮਲਾ, ਉਹ ਤੁਹਾਡੇ ਸਾਹਮਣੇ ਗੁਰੂ ਸਾਹਿਬ ਦੀ ਪੂਰੀ ਜਿਹੜੀ ਭਵਿੱਖਬਾਣੀ ਹੈ, ਤੁਹਾਡੇ ਸਾਹਮਣੇ ਰੱਖਣਾ ਚਾਹੂੰਗਾ। ਤਾਂ ਦੇਖੋ ਆਪਣੀ ਸਕਰੀਨ ਦੇ ਉੱਪਰ।
ਜੇ ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਆਪਣਾ ਪਿਤਾ ਮੰਨਦੇ ਹੋ ਤਾਂ ਇਹ ਵੀਡੀਓ ਅਖੀਰ ਤੱਕ ਦੇਖਿਓ, ਕਿਉਂਕਿ ਇਸ ਵੀਡੀਓ ਵਿੱਚ ਗੁਰੂ ਸਾਹਿਬ ਦੇ ਭਵਿੱਖਤ ਬਚਨ ਯਾਨੀ ਭਵਿੱਖਬਾਣੀ ਬਾਰੇ ਦੱਸਾਂਗੇ, ਜੋ ਗੁਰੂ ਸਾਹਿਬ ਨੇ ਆਉਣ ਵਾਲੇ ਸਮੇਂ ਬਾਰੇ ਕੀਤੀ ਸੀ। ਨਾਲ ਹੀ ਜਿਹੜੀਆਂ ਜਿਹੜੀਆਂ ਭਵਿੱਖਬਾਣੀਆਂ ਹੁਣ ਤੱਕ ਸੱਚ ਨਿਕਲੀਆਂ ਨੇ, ਉਹ ਵੀ ਦੱਸਾਂਗੇ ਅਤੇ 2024 ਤੋਂ ਬਾਅਦ ਕੀ ਹੋਣਾ ਹੈ, ਉਹ ਵੀ ਇਸ ਵੀਡੀਓ ਵਿੱਚ ਦੱਸਾਂਗੇ। Guru Gobind Singh ਜੀ ਨੇ 100 ਸਾਖੀ ਵਿੱਚ 1947 ਬਾਰੇ ਭਵਿੱਖਬਾਣੀ ਕੀਤੀ ਸੀ ਕਿ ਭਾਰਤ ਵਿੱਚੋਂ ਇੱਕ ਨਵਾਂ ਦੇਸ਼ ਨਿਕਲੇਗਾ, ਜੋ ਕਿ ਪਾਕ ਨਾਮ ਦਾ ਹੋਵੇਗਾ। ਫਿਰ 1984 ਬਾਰੇ ਵੀ ਕਿਹਾ ਸੀ ਕਿ ਰੰਡੀ ਦਾ ਰਾਜ ਹੋਵੇਗਾ, ਸ਼੍ਰੀ ਹਰਿਮੰਦਰ ਸਾਹਿਬ ਤੇ ਹਿੰਦ ਦੀ ਫੌਜ ਚੜ੍ਹ ਕੇ ਆਵੇਗੀ, ਘੋੜੇ ਦੇ ਪੌੜ ਜਿੰਨਾ ਖੂਨ ਡੁੱਲ੍ਹੇਗਾ। ਇਹ ਦੋਵੇਂ ਭਵਿੱਖਬਾਣੀਆਂ ਸੱਚ ਹੋਈਆਂ ਨੇ ਅਤੇ ਇਸ ਤੋਂ ਇਲਾਵਾ 2024 ਬਾਰੇ ਵੀ ਜੋ ਭਵਿੱਖਬਾਣੀ ਕੀਤੀ ਸੀ, ਉਹ ਵੀ ਅੱਜ ਤੁਹਾਨੂੰ ਦੱਸਾਂਗੇ ਤੇ ਉਸ ਭਵਿੱਖਬਾਣੀ ਦੇ ਸੱਚ ਹੋਣ ਦੇ ਆਸਾਰ ਵੀ ਬਣ ਰਹੇ ਨੇ, ਉਸ ਬਾਰੇ ਵੀ ਦੱਸਾਂਗੇ। ਸੋ ਅੰਤ ਤੱਕ ਜੁੜੇ ਰਹੋ ਵੀਡੀਓ ਦੇ ਨਾਲ। ਤੇ 100 ਸਾਖੀ ਵਿੱਚ Guru Gobind Singh ਜੀ ਦੇ ਭਵਿੱਖਤ ਬਚਨ ਨੇ, ਜੋ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਹੋਣ ਬਾਰੇ ਵੀ ਲਿਖੇ ਨੇ। ਇਸ ਤੋਂ ਬਾਅਦ ਲਿਖਿਆ ਹੈ ਕਿ ਅੰਗਰੇਜ਼ ਭਾਰਤ ਤੇ 200 ਸਾਲ ਰਾਜ ਕਰਨਗੇ। ਪੁਰਾਣੇ ਬਜ਼ੁਰਗ ਦੱਸਦੇ ਨੇ ਕਿ ਅੰਗਰੇਜ਼ਾਂ ਨੂੰ ਜਦੋਂ ਇਸ 100 ਸਾਖੀ ਬਾਰੇ ਪਤਾ ਲੱਗਾ ਸੀ ਤਾਂ ਉਹਨਾਂ ਨੇ ਇਸ ਨੂੰ ਸਾੜਨ ਦੇ ਹੁਕਮ ਕਰ ਦਿੱਤੇ ਸੀ।
ਜਿਹੜੇ ਕਿ ਅੰਗਰੇਜ਼ ਸੀ, ਉਹਨਾਂ ਨੇ ਸਾੜਨ ਦੇ ਹੁਕਮ ਦੇ ਦਿੱਤੇ ਸੀ ਕਿ ਇਹਨੂੰ ਸਾੜਿਆ ਜਾਵੇ ਤਾਂ ਕਿ ਇਹਨਾਂ ਦੀ ਕੌਮ ਨੂੰ ਪਤਾ ਨਾ ਲੱਗੇ ਕਿ ਇਤਿਹਾਸ ਬਾਰੇ ਹੈ ਕੀ ਇਹ ਗੱਲ। ਦਰਅਸਲ ਅਗਲੇ ਪਾਰਟ ਦੇ ਵਿੱਚ ਜਿਹੜੀ ਕਿ ਐਦੋਂ ਵੀ ਤੁਹਾਨੂੰ ਹੈਰਾਨ ਕਰ ਦੇਣ ਵਾਲੀ ਕਹਾਣੀ ਹੈ ਪੂਰੀ, ਮੈਂ ਕਹਿੰਦਾ ਵੀ ਟਿਕਾ ਕੇ ਦੇਖਣ ਵਾਲੀ ਗੱਲ ਆ ਹਰ ਇਨਸਾਨ ਦੇ ਲਈ। ਆਪਣੇ ਜੀਵਨ ਦੇ ਵਿੱਚ ਆਪਾਂ ਬਹੁਤ ਕੁਝ ਦੇਖਦੇ ਆ ਅਤੇ ਬਹੁਤ ਹੀ ਕੁਝ ਸੁਣਦੇ ਆ, ਪਰ ਜਿਹੜੀ ਇਹ ਕਹਾਣੀ ਹੈ, ਗੁਰੂ ਸਾਹਿਬ ਦੇ ਨਾਲ ਜੁੜੀ ਹੈ, ਇਤਿਹਾਸ ਦੇ ਨਾਲ ਜੁੜੀ ਹੈ, ਕੌਮ ਦੇ ਨਾਲ ਜੁੜੀ ਹੈ, ਤਾਂ ਮੈਂ ਕਹਿੰਦਾ ਹਰ ਕਿਸੇ ਨੂੰ ਇਹ ਸੁਣਨਾ ਚਾਹੀਦਾ। ਤਾਂ ਅਗਲੇ ਪਾਰਟ ਦੀ ਜਿਹੜੀ ਕਿ ਤੁਹਾਨੂੰ ਕਹਾਣੀ ਮੈਂ ਤੁਹਾਡੇ ਅੱਗੇ ਰੱਖਣ ਜਾ ਰਿਹਾ।
ਤਾਂ ਸੁਣੋ ਅੱਗੇ ਕਿਵੇਂ ਮਤਲਬ ਕਹਾਣੀ ਬੀਤੀ ਸੀ।
ਕਿਉਂਕਿ ਉਹਨਾਂ ਨੂੰ ਆਪਣੇ ਰਾਜ ਦੇ ਖਤਮ ਹੋਣ ਦਾ ਡਰ ਸੀ। ਪਰ ਇਹ ਬਚਨ Guru Govind Singh ਜੀ ਦੇ ਹੋਏ ਨੇ ਤਾਂ ਅੰਗਰੇਜ਼ ਰਾਜ ਖਤਮ ਹੋਣਾ ਲਾਜ਼ਮੀ ਹੀ ਸੀ। ਇਸੇ ਦਰਮਿਆਨ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਖਾਲਸਾ ਰਾਜ ਦੋ ਵਾਰ ਕਾਇਮ ਹੋਵੇਗਾ, ਪਹਿਲਾ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੇ ਦੂਜਾ ਇੱਕ ਵੱਡੀ ਜੰਗ ਤੋਂ ਬਾਅਦ, ਜਿਸ ਬਾਰੇ ਆਪਾਂ ਅੱਗੇ ਗੱਲ ਕਰਾਂਗੇ। ਇਸ ਤੋਂ ਬਾਅਦ ਭਾਰਤ ਵਿੱਚੋਂ ਇੱਕ ਮੁਲਕ ਬਣੇਗਾ ਜੋ ਕਿ ਪਾਕ ਨਾਮ ਦਾ ਮੁਲਕ ਹੋਵੇਗਾ। ਜਿਵੇਂ ਕਿ ਸਭ ਨੂੰ ਪਤਾ ਹੈ ਕਿ 1947 ਵਿੱਚ ਪਾਕਿਸਤਾਨ ਬਣਿਆ ਸੀ, ਉਸ ਬਾਰੇ ਗੁਰੂ ਸਾਹਿਬ ਨੇ ਪਹਿਲਾਂ ਹੀ ਭਵਿੱਖਬਾਣੀ ਕਰ ਦਿੱਤੀ ਸੀ। ਇਸ ਤੋਂ ਬਾਅਦ ਭਾਰਤ ਪਾਕਿਸਤਾਨ ਵਿਚਕਾਰ ਜੰਗਾਂ ਦਾ ਵੀ ਜ਼ਿਕਰ ਕੀਤਾ ਗਿਆ ਹੈ ਅਤੇ ਫਿਰ ਇੱਕ ਨਵੇਂ ਦੇਸ਼ ਢਾਕਾ ਬੰਗਾਲ ਦੇ ਹੋਂਦ ਵਿੱਚ ਆਉਣ ਬਾਰੇ ਵੀ ਲਿਖਿਆ ਹੋਇਆ ਸੀ। ਅੱਗੇ ਜਾ ਕੇ ਗੁਰੂ ਸਾਹਿਬ ਨੇ 1984 ਦੇ ਸ੍ਰੀ ਦਰਬਾਰ ਸਾਹਿਬ ਤੇ ਹਮਲੇ ਬਾਰੇ ਲਿਖਿਆ ਸੀ।
ਤਾਂ ਦੇਖਿਆ ਦੋਸਤੋ, ਕਿਵੇਂ ਮਤਲਬ ਇੱਕ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕਰਨ ਦੀਆਂ ਜਿਹੜੀਆਂ ਤਿਆਰੀਆਂ ਸੀ, ਬੜੀਆਂ ਹੀ ਮੁਕੰਮਲ ਸੀ, ਜਿਹੜੀ ਕਿ ਜ਼ਾਲਮ ਹਕੂਮਤ ਸੀ ਉਸ ਟਾਈਮ ਦੀ। ਤਾਂ ਅੱਗੇ ਮੈਂ ਤੁਹਾਡੇ ਸਾਹਮਣੇ ਜਿਹੜਾ ਕਿ ਤੀਸਰਾ ਪਾਰਟ ਹੈ, ਇਹਦੇ ਵਿੱਚ ਬੜਾ ਹੀ ਅਹਿਮ ਖੁਲਾਸਾ ਹੋਣਾ ਕਿ ਆਪਣੀ ਕੌਮ ਦੇ ਉੱਤੇ ਹਿੰਦੁਸਤਾਨ ਦੀ ਜਿਹੜੀ ਕਿ ਹਕੂਮਤ ਸੀ ਉਸ ਵੇਲੇ ਦੀ, ਉਹਨੇ ਕਿਵੇਂ ਜ਼ਬਰ ਕੀਤਾ ਸੀ, ਕਿਵੇਂ ਜ਼ੁਲਮ ਕੀਤਾ ਸੀ, ਕਿਵੇਂ ਸਿੱਖਾਂ ਦੇ ਨਾਲ ਬੜਾ ਵੱਡਾ ਜਿਹੜਾ ਕਿ ਘਾਣ ਕੀਤਾ ਗਿਆ ਸੀ ਸਿੱਖੀ ਦਾ, ਉਹਦੇ ਦੋਸ਼ੀ ਅੱਜ ਵੀ ਇੱਥੇ ਮੌਜੂਦ ਨੇ। ਪਰ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਇਹੀ ਗੱਲ ਕਰਾਂਗੇ ਕਿ ਦਰਅਸਲ ਇਹ ਪਾਰਟ ਜਿਹੜਾ ਤੀਸਰਾ, ਇਹਨੂੰ ਸੁਣ ਕੇ ਤੁਹਾਡੀਆਂ ਅੱਖਾਂ ਖੁੱਲ੍ਹ ਜਾਣੀਆਂ ਕਿ ਅਸਲ ਦੇ ਵਿੱਚ ਕਹਾਣੀ ਹੈ ਕੀ ਸੀ। ਤਾਂ ਮੈਂ ਤੁਹਾਡੇ ਸਾਹਮਣੇ ਤੀਸਰਾ ਪਾਰਟ ਰੱਖਣ ਜਾ ਰਿਹਾ, ਬੜੇ ਹੀ ਸ਼ਾਂਤੀ ਤੇ ਧਿਆਨ ਦੇ ਨਾਲ ਸੁਣ।
ਰਾਜ ਚਲਸੀ ਰੰਡੀ ਕਾ, ਫੌਜਾਂ ਚੜ੍ਹੇ ਹਰਮੰਦਰ ਮੈਂ ਆਨ, ਖੁਰ ਭਿਜੈ ਘੋੜੇ ਕਾ ਹਰਮੰਦਰ ਮੈਂ ਆਨ, ਡਟ ਜਾਏਗਾ ਖਾਲਸਾ ਘੋਰ ਬਿਪਤ ਕੇ ਬਾਅਦ, ਖੁਆਰ ਹੋਏ ਸਭ ਮਿਲੇਂਗੇ ਸਿੰਘ ਬਿਪਤ ਮੇਂ ਆਨ, ਤਬੈ ਮਾਝਾ ਮਾਲਵਾ ਦੁਆਬਾ ਦੁਖੀ ਹੋਵੈ ਸਭ ਗ੍ਰਾਮ। ਰੰਡੀ ਦਾ ਰਾਜ ਭਾਵ ਇੰਦਰਾ ਗਾਂਧੀ, ਜਿਸ ਦਾ ਫਿਰੋਜ਼ ਨਾਮ ਦੇ ਇੱਕ ਮੁਸਲਮਾਨ ਨਾਲ ਵਿਆਹ ਹੋਇਆ ਸੀ। ਫਿਰੋਜ਼ ਦੀ ਮੌਤ ਹੋ ਗਈ ਸੀ ਤੇ ਇੰਦਰਾ ਗਾਂਧੀ ਵਿਧਵਾ ਸੀ। ਉਸ ਦੇ ਰਾਜ ਵਿੱਚ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਹੋਇਆ ਤੇ ਫੌਜਾਂ ਸ੍ਰੀ ਹਰਿਮੰਦਰ ਸਾਹਿਬ ਤੇ ਚੜ੍ਹ ਕੇ ਆਈਆਂ। ਇੰਨਾ ਖੂਨ ਡੁੱਲ੍ਹਿਆ ਕਿ ਘੋੜੇ ਦਾ ਖੁਰ ਖੂਨ ਵਿੱਚ ਭਿੱਜਦਾ ਸੀ। ਇੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਅਗਵਾਈ ਵਿੱਚ ਖਾਲਸਾ ਭਾਰਤ ਦੀ ਫੌਜ ਅੱਗੇ ਡਟਿਆ ਤੇ ਸ਼ਹੀਦੀਆਂ ਪਾਈਆਂ। ਇਸ ਹਮਲੇ ਤੋਂ ਬਾਅਦ ਪੂਰੇ Punjab ਵਿੱਚ, ਮਾਝੇ ਮਾਲਵੇ ਦੁਆਬੇ ਵਿੱਚ ਸਿੱਖ ਬਹੁਤ ਦੁਖੀ ਹੋਏ। ਇਸ ਤੋਂ ਬਾਅਦ ਇਸ ਹਮਲੇ ਦਾ ਬਦਲਾ ਭਾਈ ਬੇਅੰਤ ਸਿੰਘ ਤੇ ਭਾਈ ਸਤਵੰਤ ਸਿੰਘ ਨੇ ਇੰਦਰਾ ਗਾਂਧੀ ਨੂੰ ਗੱਡੀ ਚੜ੍ਹਾ ਕੇ ਲਿਆ ਸੀ ਤੇ ਫਿਰ ਇੰਦਰਾ ਦੇ ਸੋਧੇ ਮਗਰੋਂ ਸਿੱਖਾਂ ਦਾ ਸਮੂਹਿਕ ਕਤਲੇਆਮ ਵੀ ਹੋਇਆ ਸੀ। ਇਸ ਤੋਂ ਅੱਗੇ ਜੇ ਗੱਲ 2024 ਦੀ ਕਰੀਏ ਤਾਂ ਗੁਰੂ ਸਾਹਿਬ ਫਰਮਾਨ ਕਰਦੇ ਨੇ, ਤਵੇ ਰੂਸ ਚੀਨ ਹਿੰਦ ਮੇਂ ਚੜ੍ਹ ਆਵੈ, ਘੋਰ ਯੁੱਧ ਮਚ ਕਰ 70 ਕਰੋੜ ਸੇ 17 ਕਰੋੜ ਬਚ ਜਾਵੈ।
ਭਾਵ ਰੂਸ ਤੇ ਚੀਨ ਹਿੰਦ ਯਾਨੀ ਭਾਰਤ ਤੇ ਚੜ੍ਹ ਕੇ ਆਉਣਗੇ, ਜਿਸ ਜੰਗ ਵਿੱਚ ਘੋਰ ਤਬਾਹੀ ਹੋਵੇਗੀ। 70 ਕਰੋੜ ਲੋਕਾਂ ਵਿੱਚੋਂ 17 ਕਰੋੜ ਲੋਕ ਹੀ ਬਚਣਗੇ। ਲੋਕ ਕਹਿ ਰਹੇ ਨੇ ਕਿ ਸਮਾਂ ਬਣ ਰਿਹਾ ਹੈ ਕਿ 100 ਸਾਖੀ ਵਿੱਚ ਲਿਖੇ ਅਨੁਸਾਰ ਭਾਰਤ ਜਦੋਂ ਰੂਸ ਨਾਲੋਂ ਰਿਸ਼ਤਾ ਤੋੜੇਗਾ ਤਾਂ ਉਹ ਭਾਰਤ ਤੇ ਚੜ੍ਹ ਕੇ ਆਵੇਗਾ ਅਤੇ ਇਸ ਤੋਂ ਬਾਅਦ ਜੰਗ ਲੱਗੇਗੀ। ਜਿਵੇਂ ਅੱਜ ਵੀ ਸਿਆਣੇ ਲੋਕ ਆਖ ਰਹੇ ਨੇ ਕਿ ਅਸੀਂ ਤੀਜੀ ਸੰਸਾਰ ਜੰਗ ਵੱਲ ਵਧ ਰਹੇ ਹਾਂ। 100 ਸਾਖੀ ਵਿੱਚ ਇਹ ਵੀ ਲਿਖਿਆ ਹੈ ਕਿ ਇੱਕ ਭਿਆਨਕ ਜੰਗ ਮਗਰੋਂ ਖਾਲਸੇ ਦਾ ਦੂਜੀ ਵਾਰ ਦੁਬਾਰਾ ਰਾਜ ਆਵੇਗਾ, ਜਿਸ ਵਿੱਚ ਦਲੀਪ ਸਿੰਘ ਨਾਮ ਦਾ ਸਿੱਖ ਹੋਵੇਗਾ ਜੋ ਕਿ ਅਗਵਾਈ ਕਰੇਗਾ। ਇਹ ਦਲੀਪ ਸਿੰਘ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਨਹੀਂ, ਸਗੋਂ ਹੋਰ ਦਲੀਪ ਸਿੰਘ ਹੈ ਜੋ 100 ਸਾਖੀ ਵਿੱਚ ਲਿਖਿਆ ਹੋਇਆ। ਦਿੱਲੀ ਤਖਤ ਪੈ ਬਹਿ ਜਾਵੇ ਗੁਰੂ ਕੀ ਫੌਜ, ਤਬੈ ਸਭੈ ਅੰਮ੍ਰਿਤ ਪਾਨ ਕਰੈ, ਤਾਬੇ ਚਲੇ ਜੋ ਪੰਥ ਕੇ, ਜਮ ਕਾ ਬਾਣ ਨਾ ਖਾਵੈ, ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੈ, ਲੰਗਰ ਸਭ ਕੋ ਖਾਵੈ, ਤਬੀ ਕਲਯੁਗ ਮੈਂ ਸਤਯੁਗ ਹੋਸੀ ਆਨ। ਲਿਖਿਆ ਹੈ ਕਿ ਖਾਲਸੇ ਦੇ ਇਸ ਰਾਜ ਵਿੱਚ ਸਾਰੇ ਅੰਮ੍ਰਿਤ ਛਕਣਗੇ, ਕੋਈ ਭੁੱਖਾ ਨੰਗਾ ਨਹੀਂ ਹੋਵੇਗਾ, ਸਭ ਨੂੰ ਖਾਣ ਨੂੰ ਲੰਗਰ ਮਿਲੇਗਾ। ਇਸ ਤਰ੍ਹਾਂ ਦਾ ਖਾਲਸਾ ਰਾਜ ਹੋਵੇਗਾ ਕਿ ਕਲਯੁਗ ਵਿੱਚ ਵੀ ਸਤਯੁਗ ਵਰਗਾ ਮਾਹੌਲ ਬਣ ਜਾਵੇਗਾ।
ਤਾਂ ਇਹ ਸੀ ਦੋਸਤੋ ਪੂਰੀ ਕਹਾਣੀ, ਜਿਹੜਾ ਕਿ ਕਲਯੁਗ ਦੇ ਵਿੱਚ ਵੀ ਸਤਯੁਗ ਵਰਗਾ ਜਿਹੜਾ ਕਿ ਸਮਾਂ ਆਊਗਾ। ਉਹ ਗੁਰੂ ਸਾਹਿਬ ਨੇ ਲਿਖਿਆ ਕਿ ਇੱਕ ਸਭ ਤੋਂ ਵੱਡੀ ਖਾਸ ਗੱਲ ਜਿਵੇਂ ਤੁਹਾਨੂੰ ਸੁਣਨ ਨੂੰ ਮਿਲੀ ਕਿ ਪਾਕ ਨਾਮ ਦਾ ਇੱਕ ਦੇਸ਼ ਨਿਕਲਣਾ, ਉਹ ਪਾਕਿਸਤਾਨ ਹੋਇਆ, ਬੰਗਲਾਦੇਸ਼ ਉਹ ਵੀ ਨਿਕਲਿਆ। ਸਭ ਤੋਂ ਵੱਡੀ ਗੱਲ ਗੁਰੂ ਸਾਹਿਬ ਨੇ ਇਹ ਕਹੀ ਸੀ, ਉਹ ਲਿਖੀ ਹੋਈ ਅੱਜ ਵੀ ਮੌਜੂਦ ਹੈ ਕਿ ਜਿਹੜੀ ਦੂਜੀ ਵਾਰ ਖਾਲਸਾ ਰਾਜ ਕਾਇਮ ਹੋਣਾ ਤੇ ਦਲੀਪ ਸਿੰਘ ਨਾਂ ਦਾ ਨੌਜਵਾਨ ਉਹਦੀ ਅਗਵਾਈ ਕਰੂਗਾ, ਜਿਹੜਾ ਕਿ ਦਲੀਪ ਸਿੰਘ ਨਾਮ ਦਾ ਨੌਜਵਾਨ ਜਿਹੜਾ ਕਿ ਰਾਜਾ ਰਣਜੀਤ ਸਿੰਘ ਦਾ ਲੜਕਾ ਨਹੀਂ, ਬਲਕਿ ਹੋਰ ਜਿਹੜਾ ਕਿ ਨਵਾਂ ਕੋਈ ਜਨਮ ਲੈਣਾ ਯੋਧਾ, ਉਹਨਾਂ ਦੀ ਅਗਵਾਈ ਵਿੱਚ ਇਹ ਖਾਲਸਾ ਰਾਜ ਦੂਜੀ ਵਾਰੀ ਕਾਇਮ ਹੋਣਾ। ਤਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਸਭ ਕੁਝ ਸੁਣਨ ਨੂੰ, ਸਿੱਖਣ ਨੂੰ ਮਿਲਿਆ। ਤਾਂ ਆਪਣੇ ਇਤਿਹਾਸ ਦੇ ਵਿੱਚ ਕੀ ਚੀਜ਼ਾਂ ਸੀ ਜਾਂ ਅੱਗੇ ਕੀ ਹੋ ਸਕਦਾ, 2024 ਦੇ ਵਿੱਚ ਜਿਹੜੇ ਮਾਮਲੇ ਆ ਸਕਦੇ ਨੇ, ਇੱਕ ਵਾਰ ਅਕਾਲ ਤਖਤ ਸਾਹਿਬ ਤੇ ਫਿਰ ਵੀ ਮਤਲਬ ਅਟੈਕ ਹੋਣਾ, ਇਹ ਵੀ ਇਹਦੇ ਵਿੱਚ ਲਿਖਿਆ ਹੋਇਆ। ਉਸ ਤੋਂ ਬਾਅਦ ਵੱਡੀ ਜੰਗ ਲੱਗੇਗੀ, ਉਸ ਤੋਂ ਬਾਅਦ ਇਹ ਖਾਲਸਾ ਰਾਜ ਕਾਇਮ ਹੋਣਾ। ਤਾਂ ਇਹਦੀ ਵੀਡੀਓ ਦੇ ਵਿੱਚ ਤੁਹਾਨੂੰ ਕਿਵੇਂ ਲੱਗਿਆ, ਇਹ ਵੀ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਨਾ ਨਾ ਭੁੱਲਿਓ। ਵੈਸੇ ਆਪਣਾ ਚੈਨਲ Punjab ਦੇ ਮੁੱਦਿਆਂ ਤੇ ਹੀ ਆ, ਤਾਂ ਗੁਰੂ ਸਾਹਿਬ ਦੀ ਮੈਂ ਸੋਚਿਆ ਅੱਜ ਗੱਲ ਕੀਤੀ ਜਾਵੇ, ਜਿਹੜੀ ਸਿੱਖੀ ਦੇ ਲਈ, ਜਿਹੜੀ ਕੌਮ ਦੇ ਲਈ ਸਾਡੇ ਸੂਰਵੀਰ ਯੋਧੇ ਅੱਜ ਜੇਲ੍ਹਾਂ ਦੇ ਵਿੱਚ ਬੰਦ ਨੇ। ਮੈਂ ਸੋਚਿਆ ਉਸ ਗੁਰੂਆਂ ਦੇ ਨਾਮ ਤੇ ਅੱਜ ਵੀਡੀਓ ਬਣਾਈ ਜਾਵੇ, ਤਾਂ ਸਾਡੀ ਜਿਹੜੀ ਕਿ ਸਾਡੇ ਭੈਣ ਭਰਾ ਨੇ, ਸੰਗਤ ਕਹਿ ਸਕਦੇ ਆ ਕਿ ਉਹਨਾਂ ਦੇ ਨਾਲ ਵਿਚਾਰ ਸਾਂਝੇ ਕਰੀਏ। ਗੁਰੂ ਸਾਹਿਬ ਦਾ ਇੰਨੇ ਬਹਾਨੇ ਨਾਲ ਜਿਹੜਾ ਕਿ ਸਾਡੀ ਜ਼ੁਬਾਨ ਦੇ ਉੱਤੇ ਨਾਮ ਆਇਆ। ਬਹੁਤ ਬਹੁਤ ਧੰਨਵਾਦ ਤੁਹਾਡਾ ਇੰਨਾ ਪਿਆਰ ਦੇਣ ਲਈ। ਵੀਡੀਓ ਨੂੰ ਅੱਗੇ ਤੱਕ ਸ਼ੇਅਰ ਕਰ ਦੇਣਾ ਤੇ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅੱਗੇ ਜਿਹੜੀ ਤੁਹਾਡੀ ਰਾਏ ਹੈ ਇਸ ਵੀਡੀਓ ਦੇ ਬਾਰੇ, ਉਹ ਜ਼ਰੂਰ ਲਿਖਣਾ ਕਮੈਂਟਾਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।